ਨਮਸਕਾਰ ਦੋਸਤੋ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੇ ਧੋਬੀਆਣਾ ਬਸਤੀ ਦੇ ਵਿੱਚ ਇੱਕ ਵਾਰ ਫੇਰ ਚੱਲਿਆ ਪੀਲਾ ਪੰਜਾ। ਨਜਾਇਜ਼ ਕਬਜ਼ੇ ਦੇ ਮਾੜੇ ਨਤੀਜੇ ਹੁੰਦੇ ਹਨ। ਇੱਕ ਅਜਿਹਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਨਸ਼ਾ ਤਸਕਰਾਂ ਵਿਰੁੱਧ ਨਸ਼ਾ ਤਸਕਰਾਂ ਵੱਲੋਂ ਨਜਾਇਜ਼ ਤੌਰ ਤੇ ਘਰ ਬਣਾਏ ਗਏ ਹਨ। ਜਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਘਰ ਢਾਏ ਗਏ ਹਨ। ਕੀ ਹੈ ਪੂਰਾ ਮਾਮਲਾ, ਆਓ ਸੁਣਦੇ ਹਾਂ ਪੁਲਿਸ ਪ੍ਰਸ਼ਾਸਨ ਦੀ ਜ਼ੁਬਾਨੀ।
ਜਿਹੜੀ ਸਿਸਟਮ ਸੀ ਦੇ ਤੇ ਦਸ ਪਰਚੇ ਪਹਿਲਾਂ ਹੈਗੇ ਨੇ ਤੇ ਉਹਦਾ ਅੰਜਾਮ ਤੁਸੀਂ ਸਾਰੇ ਜਾਣੇ ਵੇਖ ਰਹੇ ਹੋ, ਮਾੜੇ ਕੰਮ ਦਾ ਮਾੜਾ ਨਤੀਜਾ ਹੈਗਾ। ਸੋ ਕੋਈ ਵੀ ਜਿਹੜਾ ਇਹ ਨਸ਼ਾ ਤਸਕਰ ਜੋ ਇਹ ਕੰਮ ਕਰਦਾ ਹੈ, ਮਤ ਸੋਚੇ ਕਿ ਇਕੱਲਾ ਤੇ ਐਫ ਆਈ ਆਰ ਦਰਜ ਵੀ ਹੋਏਗੀ, ਜੋ ਕਾਨੂੰਨ ਚ ਹੋਰ ਬਾਕੀ ਧਾਰਾਵਾਂ ਦੇ ਤਹਿਤ ਜਿੱਦਾਂ ਕਿਸੇ ਦੀ ਕੋਈ ਕਾਪੀ ਜ਼ਬਤ ਹੈ, ਕੋਈ ਵਹੀਕਲ ਜ਼ਬਤ ਹੈ, ਉਹ ਵੀ ਹੋਏਗਾ ਤੇ ਡੈਮੋਲੀਸ਼ਨ ਵਾਲੀ ਕਾਰਵਾਈ ਤੇ ਤੁਸੀਂ ਅੱਜ ਦੇਖ ਹੀ ਰਹੇ ਹੋ। ਸੋ ਮੇਰੀ ਸਾਰੀ ਨਸ਼ਾ ਤਸਕਰਾਂ ਨੂੰ ਇਹੀ ਨਸੀਹਤ ਵੀ ਵਾਰਨਿੰਗ ਤੁਸੀਂ ਕਹਿ ਲਓ ਕਿ ਇਹ ਕੰਮ ਛੱਡਣ, ਨਹੀਂ ਤਾਂ ਫਿਰ ਅਸੀਂ ਜੋ ਕਾਨੂੰਨ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਆ ਉਹ ਕਰਾਂਗੇ।
ਕਿੰਨੇ ਘਰ ਆ ਜੀ?
ਹਾਂਜੀ, ਅੱਜ ਦੋ ਘਰ ਹੈ ਜੀ, ਇੱਕ ਮਨਜੀਤ ਕੌਰ ਵੀਰਾ ਹੈ ਤੇ ਇੱਕ ਉਹਨਾਂ ਦੇ ਨਾਲ ਦਾ ਘਰ ਹੈ ਘਰ ਹੈਗਾ।
ਕਿੰਨੇ ਘਰ ਢਾਏ ਜਾ ਰਹੇ?
ਐਸਪੀ ਸਾਹਿਬ, ਇਹ ਨਜਾਇਜ਼ ਉਸਾਰੀ ਢਾਹ ਢੁਆਈ ਹੋਈ ਹੈ ਜਾਂ ਨਸ਼ੇ ਨਾਲ ਸੰਬੰਧਿਤ ਹੈ?
ਹਾਂਜੀ,
ਕਿੰਨੇ ਕਿੰਨੇ ਪਰਚੇ ਆ?
ਇਹ ਜਿਹੜੀ ਮਨਜੀਤ ਕੌਰ ਵੀਰਾ ਇਹਨਾਂ ਤੇ ਦਸ ਪਰਚੇ ਤੇ ਨਾਲ ਦੇ ਥੋੜ੍ਹੇ ਹੈਗੇ ਇੱਕ ਬ- ਇਹ ਜੇਲ੍ਹ ਚ।
ਤੇ ਜੇਲ੍ਹ ਜਾ ਕੇ ਬਾਹਰ?
ਇੱਕ ਜਿਹੜਾ ਪਿਛਲੇ ਵਾਰੀ ਢਾਇਆ ਸੀ, ਉਹ ਤੇ ਦੁਬਾਰੇ ਉਹ ਕੰਧਾਂ ਕੁੰਧਾਂ ਜੀ ਲਾਗੇ ਕਰਨ ਦੇ ਨਾਲ ਵਾਲੇ ਵੀ।
ਨਹੀਂ, ਜਿਹੜਾ ਕਰੇਗਾ ਉਹ ਦੁਬਾਰਾ ਕਰ ਦੇਣਗੇ, ਇਹ ਤਾਂ ਬਿਲਕੁਲ ਹੀ ਨਹੀਂ ਅਲਾਉਡ ਹੈ।
ਇਹ ਕਾਰਵਾਈ ਤੁਹਾਡੀ ਨਸ਼ੇ ਨੂੰ ਲੈ ਕੇ ਕੀਤੀ ਜਾ ਰਹੀ ਹੈ ਜੀ ਤੁਹਾਡੇ ਵੱਲੋਂ?
ਇਹ ਸਾਡੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕਰ ਰਿਹਾ ਹੈ, ਅਸੀਂ ਉਹਨਾਂ ਦੀ ਨਾਲ ਸਹਾਇਤਾ ਦੇ ਆਏ ਹਾਂ। ਐਸਡੀਓ ਆਏ ਨੇ ਜਿਹੜੇ ਸੰਬੰਧਿਤ ਜਿਨ੍ਹਾਂ ਦਾ ਏਰੀਆ ਪੈਂਦਾ, ਐਸਡੀਐਮ ਆਏ ਨੇ, ਤਹਿਸੀਲਦਾਰ ਆਏ ਨੇ ਸਾਡੇ ਕੋਲ ਨਾਲ, ਕਿਉਂਕਿ ਲਾਅ ਐਂਡ ਆਰਡਰ ਦੀ ਕਈ ਵਾਰੀ ਕੋਈ ਸਮੱਸਿਆ ਆ ਜਾਂਦੀ ਹੈ, ਅਸੀਂ ਉਹਨਾਂ ਦੀ ਹੈਲਪ ਲਈ ਨਾਲ ਆਏ।
ਠੀਕ ਹੈ, thank you.